ਪੰਜਾਬ ਵਿੱਚ ਨਸ਼ਿਆਂ ਵਿਰੁੱਧ ਚੱਲ ਰਹੀ ਮੁਹਿੰਮ ਵਿੱਚ 10ਵੀਂ ਤੇ 12ਵੀਂ ਜਮਾਤ ਦੇ ਪ੍ਰੀਖਿਆ ਵਿੱਚ top ਕਰਨ ਵਾਲੇ ਨੌਜਵਾਨ ਰੋਲ ਮਾਡਲ ਬਣਨਗੇ। ਉਹਨਾਂ ਰਾਹੀਂ ਸਰਕਾਰ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਰਹਿਣ ਦੀ ਸਲਾਹ ਦੇਵੇਗੀ। ਇਸ ਤੋਂ ਇਲਾਵਾ ਹਾਕੀ ਤੇ ਹੋਰ ਖੇਡਾਂ ਦੇ ਖਿਡਾਰੀਆਂ ਨੂੰ ਇਸ ਮੁਹਿੰਮ ਵਿੱਚ ਸ਼ਾਮਲ ਕੀਤਾ ਜਾਏਗਾ। ਇਹ ਗੱਲ ਪੰਜਾਬ ਦੇ ਮੁੱਖ ਮੰਤਰੀ Baghwant mann ਨੇ ਚੰਡੀਗੜ੍ਹ 'ਚ ਕਹੀ। ਇਸ ਦੌਰਾਨ ਸੀਐਮ ਮਾਨ ਨੇ 10ਵੀਂ ਤੇ 12ਵੀਂ ਦੀ ਪ੍ਰੀਖਿਆ ਵਿੱਚ top ਕਰਨ ਵਾਲੇ ਵਿਦਿਆਰਥੀਆਂ ਨੂੰ ਸਨਮਾਨਿਤ ਕੀਤਾ। ਉਹਨਾਂ ਨੇ ਕਿਹਾ ਕਿ ਸੂਬੇ ਦੀ ਤਰੱਕੀ ਦਾ ਮੁੱਢ ਹੀ ਸਿੱਖਿਆ ਬਣਦੀ ਹੈ। ਇਸ ਲਈ ਅਸੀਂ ਸਰਕਾਰੀ ਸਕੂਲਾਂ ਦੀ ਦਸ਼ਾ ਸੁਧਾਰ ਦੇ ਖੇਤਰ 'ਚ ਨਵੀਂ ਕ੍ਰਾਂਤੀ ਲਿਆਂਦੀ ਹੈ, ਜਿਸ ਦੇ ਸਦਕਾ ਪੰਜਾਬ ਦੇ ਅੱਧ ਤੋਂ ਵੱਧ ਸਕੂਲਾਂ ਦੇ ਨਤੀਜੇ 100% ਆਉਣ ਲੱਗੇ ਹਨ।
ਪਹਿਲੇ ਤਿੰਨ ਸਥਾਨਾਂ ਤੇ ਵੀ ਕੁੜੀਆਂ ਨੇ, 12ਵੀਂ ਚ ਵੀ ਤੇ 10ਵੀਂ ਚ ਵੀ ਪਹਿਲੇ ਤਿੰਨ ਸਥਾਨਾਂ ਤੇ ਕੁੜੀਆਂ ਨੇ। ਆ ਜਿਹੜੀ ਪਰਸੈਂਟੇਜ ਕਹਿੰਦੇ ਆ ਚੇਅਰਮੈਨ ਸਾਹਿਬ ਵੀ 91, 95, ਇਹ 4-5% ਜਿਹੜੀ ਵਿਗੜੀ ਹੋਊ, ਇਹ ਸਾਡੇ ਕਰਕੇ ਵਿਗੜੀ ਹੋਊ, ਇਹ ਮੁੰਡਿਆਂ ਕਰਕੇ ਵਿਗੜੀ ਹੋਊ, ਨਹੀਂ ਤਾਂ 100% ਹੀ ਆ ਜਾਂਦਾ ਕੁੜੀਆਂ ਦਾ ਰਿਜ਼ਲਟ ਤਾਂ। ਸੋ ਹੈਰਾਨੀ ਦੀ ਗੱਲ ਹੈ ਕਿ ਮੈਂ ਕੱਲ ਇਹ ਸਪੈਸ਼ਲੀ ਪਰਸੋਂ ਪੁੱਛਿਆ ਇਹ ਗੱਲ ਕਿ ਤੁਸੀਂ ਫਿਰ ਜੇ 650 ਚੋਂ 650 ਆ ਗਏ ਤਿੰਨ ਜਣਿਆਂ ਦੇ, ਤੁਸੀਂ ਫਿਰ ਰਿਜ਼ਲਟ ਕਿਵੇਂ ਪਹਿਲੇ ਨੰਬਰ ਤੇ? ਉਹ ਕਹਿੰਦੇ ਜੀ ਫਿਰ ਉਮਰ ਮੁਤਾਬਕ ਅਸੀਂ ਕਰਦੇ ਹਾਂ ਕਿ ਸਭ ਤੋਂ ਜਿਹੜੀ ਛੋਟੀ ਹੈ ਉਹਨੂੰ ਪਹਿਲੇ ਨੰਬਰ ਤੇ ਕਰ ਲੈਂਦੇ ਹਾਂ, ਸਭ ਤੋਂ ਉਸ ਤੋਂ ਛੋਟੀ ਦੂਜੇ ਨੰਬਰ ਤੇ, ਉਸ ਤੋਂ ਛੋਟੀ ਤੀਜੇ ਨੰਬਰ ਤੇ। ਪਰ ਮੇਰੇ ਲਈ ਤੁਸੀਂ ਤਿੰਨੋਂ ਹੀ ਜਿਹੜੀਆਂ ਉਹ ਪਹਿਲੇ ਨੰਬਰ ਤੇ ਹੋ, ਕਿਉਂਕਿ ਜੰਮਣ ਮਰਨ ਜਿਹੜਾ, ਜੰਮਣ ਮਰਨ ਉਹ ਆਪਣੇ ਹੱਥ 'ਚ ਨਹੀਂ ਹੈਗਾ, ਹੈਨਾ। ਸੋ ਇਸ ਕਰਕੇ ਕੋਈ ਐਸੀ ਗੱਲ ਨਹੀਂ, ਪਰ ਤਿੰਨੇ ਹੀ ਸਾਡੇ ਲਈ ਤਾਂ ਬਰਾਬਰ ਹੋ। ਔਰ ਜਿਹੜੇ ਜਿਹੜੇ ਜਿਵੇਂ ਮੇਰੇ ਕੋਲ ਸਾਰਾ ਕੁਝ ਡਾਟਾ ਪਿਆ ਕਿ ਅੰਮ੍ਰਿਤਸਰ ਜ਼ਿਲ੍ਹੇ 'ਚ 98.54% ਜਿਹੜਾ ਪਾਸ ਹੋਏ ਨੇ ਬੱਚੇ, ਪਹਿਲਾ ਸਥਾਨ ਅੰਮ੍ਰਿਤਸਰ ਜ਼ਿਲ੍ਹੇ ਦਾ। ਸੋ 7009 ਸਕੂਲਾਂ ਚੋਂ 4024 ਸਕੂਲਾਂ ਦਾ ਰਿਜ਼ਲਟ 100% ਰਿਹਾ ਜੀ, 4024, ਹਨਾ। ਸੋ 16 ਵਿਦਿਆਰਥੀ ਜਿਹੜੇ ਨੇ ਮੈਰਿਟ ਲਿਸਟ ਚ ਆਉਣ ਵਾਲੇ, ਇਹ ਮੈਂ ਗੱਲ ਕਰਦਾ 10ਵੀਂ ਦੀ, 16 ਵਿਦਿਆਰਥੀ ਨੇ ਜਿਹੜੇ ਉਹ ਰਾਸ਼ਟਰੀ ਤੇ ਸਟੇਟ ਲੈਵਲ ਦੇ ਪਲੇਅਰ ਵੀ ਨੇ। ਸੋ ਜਿਹੜਾ ਬੱਚਾ ਹੁਸ਼ਿਆਰ ਹੁੰਦਾ, ਉਹ ਸਾਰੇ ਪਾਸੇ ਹੁਸ਼ਿਆਰ ਹੁੰਦਾ। ਫਿਰ ਉਹ ਖੇਡਾਂ 'ਚ ਵੀ ਆਉਂਦਾ, ਉਹ ਕਲਚਰ ਐਕਟੀਵਿਟੀਆਂ 'ਚ ਵੀ ਉਹ ਅੱਗੇ ਹੁੰਦਾ, ਉਹਦਾ ਅਸਲ 'ਚ ਝਾਕਾ ਖੁੱਲ ਜਾਂਦਾ ਵੀ, ਕਿਉਂਕਿ ਮੈਂ ਵੀ ਇਦਾਂ ਹੀ ਕਰਦਾ ਸੀ, ਮੈਂ ਖੇਡਣ ਪਾਸੇ ਵਧੀਆ ਸੀ, ਪੜ੍ਹਾਈ 'ਚ ਵੀ ਵਧੀਆ ਸੀ, ਫਿਰ ਆਹ ਜਿਹੜੀ ਲਾਈਨ ਕਲਚਰ ਵਾਲੀ ਸੀ ਉਹਦੇ 'ਚ ਵੀ ਵਧੀਆ ਸੀ। ਸੋ 12ਵੀਂ ਦੇ ਵਿੱਚ ਵੀ ਲਗਭਗ ਇਸੇ ਤਰ੍ਹਾਂ ਦਾ ਹੀ ਹੈ ਕਿ 26 ਵਿਦਿਆਰਥੀ ਜਿਹੜੇ ਨੇ 12ਵੀਂ ਦੇ, ਉਹ ਨੈਸ਼ਨਲ ਜਾਂ ਸਟੇਟ ਲੈਵਲ ਦੇ ਪਲੇਅਰ, ਖੇਡਾਂ ਦੇ ਵਿੱਚ ਵੀ ਅਚੀਵਮੈਂਟ ਹੈ। ਉਹ ਸਰਟੀਫਿਕੇਟ ਅਲੱਗ ਮਿਲੇ ਹੋਣਗੇ। ਸੋ ਜਿਹੜੇ ਬੱਚੇ ਨੂੰ ਸਰਟੀਫਿਕੇਟਾਂ ਨਾਲ ਪਿਆਰ ਹੋ ਜੇ, ਪ੍ਰਸ਼ੰਸਾ ਪੱਤਰਾਂ ਨਾਲ, ਤੇ ਜਿਹੜੇ ਬੱਚੇ ਨੂੰ ਫਸਟ ਸੈਕੰਡ ਆਉਣ ਦੀਆਂ ਆਦਤਾਂ ਪੈ ਜਾਣ, ਬੱਚੇ ਚਾਅ ਹੋ ਜਾਂਦਾ, ਜਨੂਨ ਹੋ ਜਾਂਦਾ ਫਿਰ। ਸੋ ਜਨੂਨੀ ਹੋ ਕੇ ਹੀ ਕੰਮ ਜਿਹੜਾ ਉਹ ਕੋਈ ਸਿਰੇ ਚੜ੍ਹਦਾ। ਦੁਚਿੱਤੀ ਵਾਲੇ ਮਨ ਨਾਲ ਕੋਈ ਕੰਮ ਸਿਰੇ ਨਹੀਂ ਚੜ੍ਹ ਸਕਦਾ ਕਿ ਮੈਂ ਆਹ ਕਰਾਂ ਜਾਂ ਉਹ ਕਰਾਂ। ਆਹ ਸਟੇਜ ਜਿਹੜੀ ਹੈ ਤੁਹਾਡੀ ਬੜਾ ਕਰੂਸ਼ਲ ਸਟੇਜ ਹੈ। ਇਸ ਤੋਂ ਬਾਅਦ ਤੁਹਾਡੀ ਜ਼ਿੰਦਗੀ ਨੇ ਬਹੁਤ ਵੱਡਾ ਮੋੜ ਲੈਣਾ। ਹੁਣ ਤੁਸੀਂ ਆਪਣੇ ਆਪਣੇ ਕੈਰੀਅਰ ਚੁਣਨੇ ਨੇ। ਤੁਸੀਂ ਕਾਮਰਸ ਜਾਣਾ ਹੈ, ਤੁਸੀਂ ਮੈਡੀਕਲ ਜਾਣਾ ਹੈ, ਤੁਸੀਂ ਇੰਜੀਨੀਅਰਿੰਗ ਜਾਣਾ ਹੈ, ਨਾਨ ਮੈਡੀਕਲ ਜਾਣਾ ਹੈ, ਤੁਸੀਂ ਆਰਟਸ ਵਾਲੇ ਪਾਸੇ ਜਾਣਾ ਹੈ, ਆਈਪੀਐਸ ਵਾਲੇ ਪਾਸੇ ਜਾਓਗੇ, ਆਈਏਐਸ ਵਾਲੇ ਪਾਸੇ ਜਾਓਗੇ। ਇੱਥੋਂ ਬਾਅਦ ਸ਼ੁਰੂ ਹੋਊਗਾ। ਹੁਣ ਬਹੁਤ ਕਮਾਲ ਦਾ ਇੱਕ ਪੁਆਇੰਟ ਐਸਾ ਆ ਗਿਆ ਕਿ ਇਸ ਤੋਂ ਬਾਅਦ ਤੁਸੀਂ ਡਿਸਾਈਡ ਕਰਨਾ। ਪੰਜਾਬ ਸਰਕਾਰ ਵੱਲੋਂ ਇਸ ਕੰਮ ਵਾਸਤੇ ਉਪਰਾਲੇ ਕੀਤੇ ਗਏ ਨੇ, ਕੈਰੀਅਰ ਗਾਈਡੈਂਸ, ਕਿ ਤੁਸੀਂ ਸਾਥੋਂ ਹੀ ਪੁੱਛ ਸਕਦੇ ਹੋ ਕਿ ਅਸੀਂ ਆਹ ਕਰਨਾ ਚਾਹੁੰਦੇ ਹਾਂ ਜੀ, ਇਹਦੇ ਚ ਕੀ ਕੀ ਅੱਗੇ ਦਿੱਕਤਾਂ ਆ ਸਕਦੀਆਂ ਨੇ, ਕਿੱਥੇ ਕਿੱਥੇ ਇਹਦੇ ਇੰਸਟੀਚਿਊਟ ਨੇ, ਇਹਦਾ ਕਿੱਥੇ ਕਿੱਥੇ ਲਾਇਬ੍ਰੇਰੀਆਂ ਮਿਲਣਗੀਆਂ, ਕਿਤਾਬਾਂ ਕਿੱਥੋਂ ਮਿਲਣਗੀਆਂ, ਸਾਰਾ ਕੁਝ।